ਹਰ ਕੇ ਸੰਤ ਜਨਾ ਹਰ ਜਪਿਓ, ਗੁਰ ਰੰਗ ਚਲੂਲੇ ਰਾਤੀ। ਸੱਚੇ ਪਾਤਸ਼ਾਹ ਕਹਿੰਦੇ ਨੇ ਹਰ ਕੇ ਸੰਤ, ਪਰਮਾਤਮਾ। ਸੰਤ ਦਾ ਭਾਵ ਹੁੰਦਾ ਸ਼ਾਂਤ ਬਿਰਤੀ ਵਾਲਾ। ਸੰਤ ਦਾ ਭਾਵ ਇਹ ਨਹੀਂ ਹੁੰਦਾ ਵੀ ਚੋਲਾ ਪਾਇਆ ਚੰਗਾ ਵਧੀਆ, ਮਾਲਾ ਗਲ ਵਿੱਚ ਪਾਈ, ਚੰਗੀ ਜੁੱਤੀ, ਨਾਲ ਚੇਲੇ, ਵਧੀਆ ਗੱਡੀ, ਚੰਗਾ ਖਾਣਾ, ਐਸ਼ੋ ਆਰਾਮ, ਮੱਥੇ ਟਿਕਾਉਣੇ, ਐਸਾ ਨਹੀਂ। ਗੁਰੂ ਗ੍ਰੰਥ ਸਾਹਿਬ ਨੇ ਇਹੋ ਜਿਹਿਆਂ ਦੀ ਗੱਲ ਨਹੀਂ ਕੀਤੀ। ਮਹਾਰਾਜ ਕਹਿੰਦੇ ਸੰਤ ਉਹ ਜਿਹਨੂੰ ਵਿਸਰਦਾ ਨਹੀਂ, ਸੰਤ ਉਹ ਜਿਹੜਾ ਸ਼ਾਂਤ ਬਿਰਤੀ ਵਾਲਾ, ਜਿਹੜਾ ਭੜਕਦਾ ਨਹੀਂ ਆ ਮਾੜੀ ਜਿਹੀ ਗੱਲ ਤੋਂ। ਜੇ ਸੰਤ ਨੂੰ ਅੱਜ ਭਾਈ ਕੋਈ ਕਹਿ ਦੇਵੇ ਭੜਕ ਜਾਏਗਾ, ਮੈਂ ਤਾਂ ਸੰਤ ਆ, ਤੂੰ ਮੈਨੂੰ ਭਾਈ ਕਹੀ ਜਾਂਦਾ। ਜੇ ਸਤਿਕਾਰ ਨਾ ਕੀਤਾ ਤਾਂ ਵੀ ਭੜਕ ਜਾਏਗਾ, ਜੇ ਗੋਡਿਆਂ ਨੂੰ ਹੱਥ ਨਾ ਲਾਇਆ ਤਾਂ ਵੀ ਭੜਕ ਜਾਏਗਾ। ਪਰ ਗੁਰੂ ਗ੍ਰੰਥ ਸਾਹਿਬ ਨੇ ਇਹੋ ਜਿਹੇ ਸੰਤ ਨਹੀਂ ਬਣਾਏ। ਗੁਰੂ ਗ੍ਰੰਥ ਸਾਹਿਬ ਨੇ ਤਾਂ ਇਹੋ ਜਿਹੇ ਬਣਾਏ ਸ਼ਾਂਤ ਰਹਿਣ ਵਾਲੇ। ਕੀ ਭਾਈ ਦਿਆਲਾ ਜੀ ਆਪਣੇ ਆਪ ਨੂੰ ਸੰਤ ਕਹਿੰਦੇ ਸੀ? ਸੰਤ ਤਾਂ ਉਹ ਸਨ ਜਿਹੜੇ ਆਰਿਆਂ ਨਾਲ ਚੀਰੇ ਗਏ। ਸੰਤ ਤਾਂ ਉਹ ਸਨ ਜਿਹੜੇ ਚੜਖੜੀਆਂ ਤੇ ਚੜ੍ਹ ਗਏ, ਪਰ ਉਹਨਾਂ ਨੇ ਆਪਣੇ ਆਪ ਨੂੰ ਭਾਈ ਅਖਵਾਇਆ। ਦੇਖੋ ਇਤਿਹਾਸ ਵਿੱਚ ਭਾਈ ਤਾਰੂ ਸਿੰਘ, ਅਸਲ ਵਿੱਚ ਉਹ ਸੰਤ ਸੀ, ਪਰ ਅਸੀਂ ਉਹਨਾਂ ਨੂੰ ਭਾਈ ਕਹਿੰਦੇ ਹਾਂ। ਭਾਈ ਮਤੀ ਦਾਸ ਸੰਤ ਸਨ, ਆਰੇ ਨਾਲ ਚੀਰੇ ਗਏ, ਪਰ ਅਸੀਂ ਭਾਈ ਕਹਿੰਦੇ ਹਾਂ। ਭਾਈ ਦਿਆਲਾ ਜੀ ਸੰਤ ਸਨ, ਦੇਗ ਵਿੱਚ ਉਬਲ ਗਏ, ਅਸੀਂ ਭਾਈ ਕਹਿੰਦੇ ਹਾਂ। ਭਾਈ ਸਤੀ ਦਾਸ ਰੂੰ ਵਿੱਚ ਲਪੇਟ ਕੇ ਅੱਗ ਲਾਈ ਗਈ, ਸਾੜ ਦਿੱਤਾ ਗਿਆ, ਉਹ ਸੰਤ ਸਨ, ਅਸੀਂ ਭਾਈ ਕਹਿੰਦੇ ਹਾਂ। ਅਸਲ ਵਿੱਚ ਉਹ ਸੰਤ ਸਨ ਜਿਨ੍ਹਾਂ ਨੇ ਆਪਣਾ ਆਪ ਨਿਛਾਵਰ ਕਰ ਦਿੱਤਾ, ਗੁਰੂ ਤੋਂ ਕੁਰਬਾਨ ਕਰ ਦਿੱਤਾ। ਇਸ ਵਾਸਤੇ ਮਹਾਰਾਜ ਕਹਿੰਦੇ, ਹੇ ਸੱਚੇ ਪਾਤਸ਼ਾਹ, ਹਰ ਕੇ ਸੰਤ ਜਨਾ ਹਰ ਜਪਿਓ। ਹਰੀ ਦੇ ਜਿਹੜੇ ਸੰਤ ਜਨ ਹੈ ਨਾ, ਉਹ ਜਪਦੇ ਨੇ। ਗੁਰ ਰੰਗ ਚਲੂਲੇ ਰਾਤੀ, ਉਹਦੇ ਰੰਗ ਵਿੱਚ ਰੱਤੇ ਹੋਏ ਨੇ ਜਿਹੜੇ, ਜਿਨ੍ਹਾਂ ਨੂੰ ਰੰਗ ਚੜ੍ਹਿਆ ਹੋਇਆ।